ਬੱਲੇ ਬੱਲੇ ਜੀ ਬੱਲੇ ਬੱਲੇ, ਲੋਕਾਂ ਖਾਤਰ ਨਜ਼ਾਰਾ ਹੀ ਲੱਗਾ ਜੇਲ੍ਹ ਜਾਣ ਦਾ, ਲੋਕਾਂ ਖਾਤਰ ਨਜ਼ਾਰਾ ਹੀ ਲੱਗਾ।
ਤੇ ਇਸ ਵੇਲੇ ਦੀ ਵੱਡੀ ਖਬਰ ਲੁਧਿਆਣਾ ਤੋਂ ਆ ਰਹੀ ਹੈ, ਜਿੱਥੇ ਕਿ ਪੁਲਿਸ ਨੇ ਰਵਨੀਤ ਬਿੱਟੂ ਅਤੇ ਭਾਰਤ ਭੂਸ਼ਣ ਆਸ਼ੂ ਨੂੰ ਗ੍ਰਿਫਤਾਰ ਕਰ ਲਿਆ। ਜੀ ਹਾਂ, ਰਵਨੀਤ ਬਿੱਟੂ ਅਤੇ ਭਾਰਤ ਭੂਸ਼ਣ ਆਸ਼ੂ ਨੂੰ ਲੁਧਿਆਣਾ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਗਿਆ, ਜਿੱਥੋਂ ਕਿ ਕੋਰਟ ਨੇ ਦੋਵਾਂ ਨੂੰ ਹੀ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ ਹੈ। ਜੀ ਹਾਂ, ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਰਵਨੀਤ ਬਿੱਟੂ ਅਤੇ ਭਾਰਤ ਭੂਸ਼ਣ ਆਸ਼ੂ ਨੂੰ ਲੁਧਿਆਣਾ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ, ਜਿਸ ਤੋਂ ਬਾਅਦ ਦੋਵਾਂ ਨੂੰ ਅਦਾਲਤ ਨੇ ਚੌਦਾਂ ਦਿਨਾਂ ਦੀ ਹਿਰਾਸਤ ਵਿੱਚ ਭੇਜ ਦਿੱਤਾ ਹੈ। ਦੱਸ ਦਈਏ ਕਿ ਰਵਨੀਤ ਬਿੱਟੂ ਅਤੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਨੇ ਮੰਗਲਵਾਰ ਨੂੰ ਗ੍ਰਿਫਤਾਰੀ ਦਿੱਤੀ ਸੀ। ਬਿੱਟੂ ਅਤੇ ਆਸ਼ੂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਨ ਤੋਂ ਬਾਅਦ ਮੈਡੀਕਲ ਕਰਵਾਉਣ ਦੇ ਲਈ ਹਸਪਤਾਲ ਲਿਆਂਦਾ ਗਿਆ, ਜਿੱਥੇ ਕਿ ਵੱਡੀ ਗਿਣਤੀ 'ਚ ਉਹਨਾਂ ਦੇ ਸਮਰਥਕ ਇਕੱਠੇ ਹੋ ਗਏ, ਜਿਨ੍ਹਾਂ ਨੇ ਕਿ ਪੁਲਿਸ ਖਿਲਾਫ ਜੰਮ ਕੇ ਰੋਸ ਪ੍ਰਦਰਸ਼ਨ ਕੀਤਾ। ਇਸ ਦੌਰਾਨ ਰਵਨੀਤ ਸਿੰਘ ਬਿੱਟੂ ਨੇ ਪੁਲਿਸ ਉੱਪਰ ਉਹਨਾਂ ਨਾਲ ਧੱਕੇਸ਼ਾਹੀ ਕਰਨ ਦੇ ਇਲਜ਼ਾਮ ਲਗਾਏ ਨੇ। ਹਾਲਾਂਕਿ ਰਵਨੀਤ ਸਿੰਘ ਬਿੱਟੂ ਨੇ ਕਿਹਾ ਹੈ ਕਿ ਜੇਲ੍ਹਾਂ ਉਹਨਾਂ ਲਈ ਮੈਡਲ ਨੇ ਅਤੇ ਉਹਨਾਂ ਨੂੰ ਇਸ ਦਾ ਕੋਈ ਵੀ ਗਮ ਨਹੀਂ।
ਐਫ ਆਈ ਆਰ ਬਣਨ ਦਾ ਉਹਦਾ ਮਤਲਬ ਕੀ ਆ? ਪਰ ਕਿਤੇ ਨਾ ਕਿਤੇ ਜਿੱਥੇ ਚੁੰਡੀ ਵੱਢਣੀ ਸੀ ਉਹ ਵੱਢੀ ਗਈ, ਇੱਥੋਂ ਇਹ ਪਤਾ ਲੱਗਦਾ। ਆਹ ਤਾਂ ਯਾਰ ਇਹ ਤਾਂ ਇਹ ਪੋਲੀਟੀਕਲ ਬੰਦਿਆਂ ਨੂੰ ਲੋਕਾਂ ਲਈ ਜੇਲ੍ਹ ਜਾਣਾ ਤਾਂ ਇਹ ਤਾਂ ਇਹ ਤਾਂ ਸਾਡੇ ਮੈਡਲ ਆ, ਜਿਵੇਂ ਮੈਂ ਕਿਹਾ ਤੁਹਾਨੂੰ ਰਾਤਾਂ ਹੀ ਕੱਟਣੀਆਂ ਇਹ ਦਿਨ ਜਿਹੜੇ ਉਹ ਕਮਰੇ 'ਚ ਨਹੀਂ ਤਾਂ ਜੇਲ੍ਹ 'ਚ ਸਹੀ।
ਲੇਕਿਨ ਇਹ ਬੁਖਲਾਹਟ ਹੋ ਗਈ ਆਮ ਆਦਮੀ ਪਾਰਟੀ ਨੂੰ ਕਿ ਲਗਾਤਾਰ ਉਹਨਾਂ ਵਿਧਾਨ ਸਭਾ ਦੇ ਵਿੱਚ ਤਾਂ ਵੀ ਵਿਰੋਧ ਜਿਹੜਾ ਕੀਤਾ ਗਿਆ ਸੀਗਾ, ਲੇਕਿਨ ਉੱਥੋਂ ਵੀ ਬੋਲੇ ਜਾ ਰਹੇ ਸੀਗੇ, ਲੇਕਿਨ ਭਗਵੰਤ ਸਾਹਿਬ ਬਾਜਵਾ ਸਾਹਿਬ ਬਾਜਵਾ ਸਾਹਿਬ ਕਹੇ ਗੱਲ ਕਰ ਰਹੇ ਸੀ, ਲੇਕਿਨ ਲੁਧਿਆਣਾ ਸ਼ਹਿਰ ਦੀ ਗੱਲ ਕੀਤੀ ਜਾਵੇ ਕਿ ਵਿਧਾਨ ਸਭਾ ਦੇ ਵਿੱਚ ਪ੍ਰੋਟੋਕੋਲ ਕੀ ਚੱਲਦਾ ਪਿਆ?
ਬਗਲਾ ਦੇਖੋ, ਜੇ ਸਾਡੇ ਤੇ ਪਰਚਾ ਦਰਜ ਕੀਤਾ ਤੇ ਭਗਵੰਤ ਮਾਨ ਸਾਹਿਬ ਤੋਂ ਉਹ ਪਰਚਾ ਉਹ ਉਹ ਤਾਲਾ ਏ, ਉਹ ਵਿਧਾਨ ਸਭਾ 'ਚ ਉਹਨਾਂ ਨੇ ਕਹਿ ਤਾ ਸਪੀਕਰ ਨੂੰ ਵੀ ਭਾਈ ਆ ਬਿੱਟੂ ਨੇ ਕਾਰਪੋਰੇਸ਼ਨ ਚ ਲਾਇਆ ਸੀ ਤੇ ਤੁਸੀਂ ਇੱਥੇ ਵਿਧਾਨ ਸਭਾ ਨੂੰ ਲਾ ਦਿਓ, ਫਿਰ ਉਹਨਾਂ ਤੇ ਪਰਚਾ ਦਰਜ ਕੌਣ ਕਰੂਗਾ?
ਜੀ
ਦੇਖਾਂਗੇ, ਹਿਸਾਬ ਹਿਸਾਬ ਹੁੰਦੇ ਰਹਿੰਦੇ ਆ ਸਿਆਸਤ 'ਚ, ਕਿਹੜੀ ਗੱਲ ਆ, ਇਹ ਤਾਂ ਦਿਨ ਬਦਲਦੇ ਰਹਿੰਦੇ ਆ, ਤਾਂ ਐਂ ਆ ਘੜੀ ਐਂ ਘੁੰਮਦੀ ਉੱਥੇ ਫੇਰ ਆ ਜਾਂਦੀ ਹੈ, ਇਹ ਤਾਂ ਚੱਲਦਾ ਰਹਿੰਦਾ ਕੰਮ। ਅਸੀਂ ਤਾਂ ਕੋਈ ਨਵੇਂ ਨਹੀਂ ਗਏ, ਅਸੀਂ ਤਾਂ ਦੇਖੀਆਂ ਹੋਈਆਂ ਸਾਰੀਆਂ ਚੀਜ਼ਾਂ, ਇਹ ਅਣਜਾਣ ਬੰਦੇ ਆ। ਪਰ ਗੱਲ ਇੱਕ ਦੇਖੋ, ਹਜ਼ਾਰ ਰੁਪਈਆ ਅੱਜ ਅੱਜ ਬਜਟ 'ਚ ਮੈਂ ਤੁਹਾਨੂੰ ਪੁੱਛਦਾ, ਗਰੰਟੀ ਸੀ ਨਾ, ਅੱਜ ਹਜ਼ਾਰ ਰੁਪਈਆ ਦਿੱਤਾ? ਚੀਮਾ ਸਾਹਿਬ ਨੇ ਅਨਾਉਂਸ ਕਰ ਰਹੇ ਸੀ ਪੱਚੀ ਸੌ ਪੈਨਸ਼ਨ ਕੀਤੀ, ਕੁਛ ਰਹਿੰਦਾ ਨਹੀਂ ਫਿਰ ਅਬਾ ਤਬਾ ਹੀ ਬੋਲ ਸਕਦੇ ਹੋ ਤੁਸੀਂ, ਰਫ ਲੈਂਗੁਏਜ ਵਰਤਦੇ ਹੋ। ਸੀਐਮ ਤਾਂ ਬਹੁਤ ਬਹੁਤ ਵੱਡਾ ਅਹੁਦਾ ਹੁੰਦਾ ਯਾਰ, ਸੀਐਮ ਦੀ ਗਰਿਮਾ ਹੀ ਅਲੱਗ ਹੁੰਦੀ ਹੈ।
ਇਹ ਐਮਪੀ ਤੋਂ ਬਾਅਦ ਪਹਿਲੀ ਵਾਰ ਸੀਐਮ ਬਣੇ ਨੇ, ਬੌਖਲਾਹਟ ਆ ਗਈ ਕਿ ਨਵਾਂ ਨਵਾਂ ਸੀਐਮ ਦਾ ਚਿਹਰਾ ਦੇਖ ਲਿਆ ਕਿ ਬਾਨਵੇਂ ਸੀਟਾਂ ਦਾ ਹੰਕਾਰ ਆ ਗਿਆ।
ਉਹ ਨੇੜੇ ਆ ਇਹ ਦਿਨ, ਅੱਜ ਜਿੱਦਣ ਪਾਰਲੀਮੈਂਟ ਦੀਆਂ ਇਲੈਕਸ਼ਨ ਹੋ ਗਈਆਂ ਉਧਰ ਪਤਾ ਹੀ ਨਹੀਂ ਲੱਗਣਾ ਵੀ ਭੱਜ ਗਏ ਦਿਨ ਕਿੱਧਰ ਨੂੰ। ਇਸ ਕਰਕੇ ਉਹ ਦੇਖੋ ਦੋ ਕੰਮ ਨੇ ਇਹਨਾਂ ਦੇ। ਇੱਕ ਗੱਲ ਲੋਕਾਂ ਦਾ ਧੰਨਵਾਦ ਮੈਂ ਕਰਦਾ ਵੀ ਇਹਨਾਂ ਦੇ ਵਿਆਹ ਹੋ ਗਏ ਸਾਰਿਆਂ ਦੇ, ਹੁਣ ਆ ਲੋਹੜੀਆਂ ਆ ਜਾਣਗੀਆਂ, ਹੁਣ ਇਹਨਾਂ ਦੇ ਬੱਚੇ ਹੋ ਜਾਣਗੇ। ਦੋ ਕੰਮ ਇਹਨਾਂ ਦੇ, ਇਹਨਾਂ ਨੂੰ ਵਧਾਈ ਆ ਵਿਆਹਾਂ ਦੀ ਤੇ ਜਵਾਕਾਂ ਦੀ। ਉਹ ਲੋਕਾਂ ਦੇ ਵਾਰੇ ਜਾਈਏ, ਲੋਕਾਂ ਨੇ ਇਹਨਾਂ ਦੇ ਘਰੇ ਖੁਸ਼ੀਆਂ ਲਿਆਤੀਆਂ, ਇਹਨਾਂ ਨੇ ਲੋਕਾਂ ਦੇ ਘਰੇ ਸੋਗ ਲਿਆ, ਫਰਕ ਤਾਂ ਹੀ ਨਹੀਂ।
ਕੀ ਹੁਣ ਜੇਲ੍ਹ ਭੇਜਿਆ ਜਾਊਗਾ
ਗ੍ਰਿਫਤਾਰੀ ਕਿਹਨਾਂ ਦੀ ਹੋਈ ਹੈ? ਬੱਸ ਭਰ ਕੇ ਗਈ ਸੀ ਉੱਥੇ, ਕਿੰਨਾ ਕਿੰਨਾ?
ਸਰ? ਹੁਣ ਜੇਲ੍ਹ ਭੇਜਿਆ
ਇਹ ਤਾਂ ਪੁੱਛੋ ਸਾਨੂੰ।
ਬਿੱਟੂ ਸਾਹਿਬ, ਕੀ ਕਹਿਣਾ ਚਾਹੋਗੇ ਜੀ ਤੁਸੀਂ?
ਬੱਲੇ ਬੱਲੇ ਜੀ ਬੱਲੇ ਬੱਲੇ, ਲੋਕਾਂ ਖਾਤਰ ਨਜ਼ਾਰਾ ਹੀ ਲੱਗਾ ਜੇਲ੍ਹ ਜਾਣ ਦਾ, ਲੋਕਾਂ ਖਾਤਰ ਨਜ਼ਾਰਾ ਹੀ ਲੱਗਾ।
ਦਰਅਸਲ ਰਵਨੀਤ ਬਿੱਟੂ ਅਤੇ ਭਾਰਤ ਭੂਸ਼ਣ ਆਸ਼ੂ ਵੱਲੋਂ ਬੀਤੇ ਦਿਨੀ ਨਗਰ ਨਿਗਮ ਦਫ਼ਤਰ ਲੁਧਿਆਣਾ ਦੇ ਬਾਹਰ ਜੰਮ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ। ਦੋਵਾਂ ਵੱਲੋਂ ਮੁੱਖ ਦਫ਼ਤਰ ਦੇ ਬਾਹਰ ਤਾਲਾ ਲਗਾ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਹੁਣ ਇਸ ਮਾਮਲੇ 'ਚ ਪੁਲਿਸ ਨੇ ਰਵਨੀਤ ਬਿੱਟੂ ਅਤੇ ਸਾਬਕਾ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਨੂੰ ਗ੍ਰਿਫਤਾਰ ਕਰ ਲਿਆ। ਦੋਵਾਂ ਦੀ ਗ੍ਰਿਫਤਾਰੀ ਤੋਂ ਪਹਿਲਾਂ ਸਮਰਥਕਾਂ ਦੀ ਪੁਲਿਸ ਨਾਲ ਹੱਥੋਂ ਪਾਈ ਹੋ ਗਈ। ਸਾਰੇ ਸਮਰਥਕ ਪੁਲਿਸ ਸਟੇਸ਼ਨ ਅਤੇ ਡੀਸੀ ਦਫ਼ਤਰ ਬਾਹਰ ਇਕੱਠੇ ਹੋਏ, ਜਿਨ੍ਹਾਂ ਵੱਲੋਂ ਪੁਲਿਸ ਖਿਲਾਫ ਜੰਮ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਜਦੋਂ ਪੁਲਿਸ ਨੇ ਮਾਮਲਾ ਸ਼ਾਂਤ ਕਰਵਾਉਣ ਦੀ ਕੋਸ਼ਿਸ਼ ਕੀਤੀ ਤਾਂ ਸਮਰਥਕ ਪੁਲਿਸ ਨਾਲ ਭਿੜ ਗਏ, ਪਰ ਇਸ ਵਿਚਾਲੇ ਪੁਲਿਸ ਰਵਨੀਤ ਬਿੱਟੂ ਅਤੇ ਭਾਰਤ ਭੂਸ਼ਣ ਆਸ਼ੂ ਸਣੇ ਕੁਝ ਕਾਂਗਰਸੀਆਂ ਨੂੰ ਬੱਸ ਵਿੱਚ ਬਿਠਾ ਕੇ ਗ੍ਰਿਫਤਾਰ ਕਰਕੇ ਲੈ ਗਈ, ਜਿਸ ਤੋਂ ਬਾਅਦ ਕਾਂਗਰਸੀਆਂ ਨੇ ਜੰਮ ਕੇ ਹੰਗਾਮਾ ਕੀਤਾ।